ਦੋਸਤੋ, ਸ਼ਹੀਦ ਜਤਿੰਦਰ ਨਾਥ ਦਾਸ, ਜਿਨ੍ਹਾਂ ਦਾ ਦੂਜਾ ਨਾਂ ਜਤਨ ਦਾਸ ਵੀ ਹੈ, ਇਹਨਾਂ ਦਾ ਜਨਮ ਹੈ ਜਿਹੜਾ ਸਤਾਈ ਅਕਤੂਬਰ ਉੱਨੀ ਸੌ ਚਾਰ ਈਸਵੀ ਨੂੰ ਕਲਕੱਤੇ ਦੀ ਧਰਤੀ ਦੇ ਉੱਤੇ ਪੱਛਮੀ ਬੰਗਾਲ ਦੇ ਵਿੱਚ ਹੋਇਆ ਸੀ। ਤੇ ਮਹਾਤਮਾ ਗਾਂਧੀ ਦਾ ਜਿਹੜਾ ਨਾਮ ਮਿਲਵਰਤਨ ਲਹਿਰ ਸੀ, ਉਹ ਤੋਂ ਪ੍ਰਭਾਵਿਤ ਹੋ ਕੇ ਇਹ ਉਸ ਅੰਦੋਲਨ ਦੇ ਵਿੱਚ ਸ਼ਾਮਲ ਹੋ ਗਏ। ਉਸ ਤੋਂ ਬਾਅਦ ਇਹ H S S R A, ਜਿਹੜੀ ਕਿ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ ਐਸੋਸੀਏਸ਼ਨ, ਜਿਹਦੇ ਆਗੂ ਸੀਗੇ ਪੰਡਿਤ ਚੰਦਰ ਸ਼ੇਖਰ ਹੋਰੀਂ, ਸ਼ਹੀਦ ਭਗਤ ਸਿੰਘ ਹੋਰੀਂ, ਇਸ ਗਰੁੱਪ ਦੇ ਵਿੱਚ ਸ਼ਾਮਲ ਹੋ ਗਏ ਤੇ ਅੰਦੋਲਨ ਕੀਤੇ, ਲੜਾਈਆਂ ਲੜੀਆਂ, ਸੰਘਰਸ਼ ਕੀਤੇ, ਜੇਲ੍ਹਾਂ ਦੇ ਵਿੱਚ ਗਏ। ਜੇਲ੍ਹਾਂ ਦੇ ਵਿੱਚ ਜਿਹੜੀ ਹੁੰਦੀ ਵਿਤਕਰੇਬਾਜ਼ੀ ਸੀ, ਕੈਦੀਆਂ ਦੇ ਨਾਲ ਵਿਤਕਰੇਬਾਜ਼ੀ ਕਰਦੇ ਸੀਗੇ ਜਿਹੜੇ ਜੇਲ੍ਹਾਂ ਦੇ ਵਾਰਡਨ ਸੀ, ਅੰਗਰੇਜ਼ਾਂ ਦੇ ਅਫਸਰ ਸੀਗੇ। ਜੇ ਕੋਈ ਅੰਗਰੇਜ਼ ਗਲਤੀ ਕਰਦਾ ਸੀ, ਗਲਤੀ ਕਰਕੇ ਜੇਲ੍ਹ ਦੇ ਵਿੱਚ ਆਉਂਦਾ ਸੀ, ਉਹਨੂੰ ਹੋਰ ਸਹੂਲਤਾਂ, ਤੇ ਭਾਰਤੀ ਲੋਕ ਸੀਗੇ ਜਿਹੜੇ ਸਾਡੇ, ਇਹਨਾਂ ਨੂੰ ਤੰਗ ਕਰਨਾ, ਪਰੇਸ਼ਾਨ ਕਰਨਾ, ਮਾੜਾ ਖਾਣਾ ਦੇਣਾ, ਮਤਲਬ ਮਾਰ ਕੁੱਟ ਕਰਨੀ, ਜ਼ੁਲਮ ਢਾਉਣੇ, ਬੜਾ ਕੁਛ ਤਸ਼ੱਦਦ ਝੱਲਿਆ ਇਹਨਾਂ ਲੋਕਾਂ ਨੇ, ਆਜ਼ਾਦੀ ਘੁਲਾਟੀਆਂ ਨੇ। ਤਾਂ ਜਤਨ ਦਾਸ, ਜਤਿੰਦਰ ਨਾਥ ਦਾਸ ਜਿਨ੍ਹਾਂ ਦਾ ਪੂਰਾ ਨਾਂ ਹੈ, ਲਾਹੌਰ ਜੇਲ੍ਹ ਦੇ ਵਿੱਚ ਬੰਦ ਸੀ। ਤਾਂ ਇਹਨਾਂ ਨੇ ਜੇਲ੍ਹ ਦੇ ਪ੍ਰਸ਼ਾਸਨ ਦੇ ਖਿਲਾਫ ਭੁੱਖ ਹੜਤਾਲ ਕਰ ਦਿੱਤੀ ਤੇ ਲਗਾਤਾਰ ਤਰੇਹਠ ਦਿਨ ਇਹਨਾਂ ਨੇ ਖਾਣਾ ਨਹੀਂ ਖਾਧਾ। ਤਰੇਹਠ ਦਿਨ ਦੀ ਲੰਬੀ ਭੁੱਖ ਹੜਤਾਲ ਤੋਂ ਬਾਅਦ ਤੇਰਾਂ ਸਤੰਬਰ ਉੱਨੀ ਸੌ ਉਨੱਤੀ ਨੂੰ ਲਾਹੌਰ ਦੀ ਜੇਲ੍ਹ ਦੇ ਵਿੱਚ ਇਹਨੇ ਅੰਤਮ ਸਵਾਸ ਲਏ ਤੇ ਸ਼ਹੀਦ ਹੋ ਗਏ। ਤੇ ਸਤਾਈ ਅਕਤੂਬਰ ਨੂੰ ਉਹਨਾਂ ਦਾ ਕਿਉਂਕਿ ਜਨਮ ਦਿਹਾੜਾ ਹੁੰਦਾ ਹੈ, ਅਸੀਂ ਉਹਨਾਂ ਨੂੰ ਜਨਮ ਦਿਹਾੜੇ ਦੇ ਉੱਤੇ ਮੈਂ ਤੁਹਾਨੂੰ ਉਹਨਾਂ ਦਾ ਜਨਮ ਮੁਬਾਰਕ ਕਹਿਣਾ ਤੇ ਉਹਨਾਂ ਨੂੰ ਸਲਾਮ ਕਰਦੇ ਹਾਂ, ਉਹਨਾਂ ਦੀ ਸ਼ਹੀਦੀ ਨੂੰ ਸਲਾਮ ਕਰਦੇ ਹਾਂ। ਇਹ ਉਹ ਯੋਧੇ ਨੇ ਜਿਨ੍ਹਾਂ ਨੇ ਸਿਰ ਤਲੀਆਂ ਤੇ ਰੱਖ ਕੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ। ਤੇ ਇਹਦੇ ਨਾਲ ਹੀ ਮੈਂ ਇੰਨੀ ਕੁ ਗੱਲ ਕਹਿ ਦੇਣੀ ਚਾਹੁੰਦਾ ਕਿ ਇੰਨੇ ਤਸੀਹੇ ਝੱਲ ਕੇ, ਫਾਂਸੀਆਂ ਦੇ ਰੱਸੇ ਚੁੰਮ ਕੇ, ਭੁੱਖੇ ਰਹਿ ਰਹਿ ਕੇ, ਜੇਲ੍ਹਾਂ ਦੇ ਵਿੱਚ ਸ਼ਹੀਦੀਆਂ ਦੇ ਕੇ ਇਹਨਾਂ ਨੇ ਤੇ ਆਜ਼ਾਦੀ ਲੈ ਕੇ ਦੇਤੀ, ਤੇ ਆਪਣਾ ਫਰਜ਼ ਇਹ ਹੈ ਕਿ ਇਸ ਆਜ਼ਾਦੀ ਦੀ ਰਾਖੀ ਤਾਂ ਕਰੀਏ। ਲੱਗਦਾ ਕਿ ਆਜ਼ਾਦੀ ਅੱਜ ਫੇਰ ਗੁਲਾਮੀ ਵੱਲ ਨੂੰ ਵੱਧ ਰਿਹਾ ਸਾਡਾ ਦੇਸ਼। ਜੇ ਉਦੋਂ ਅੰਗਰੇਜ਼ਾਂ ਦੇ ਅਸੀਂ ਗੁਲਾਮ ਸੀ ਤੇ ਅੱਜ ਅਸੀਂ ਕਾਰਪੋਰੇਟ ਘਰਾਣਿਆਂ ਦੇ ਗੁਲਾਮ ਹੋਈ ਜਾ ਰਹੇ ਹਾਂ, ਤੇ ਸਰਕਾਰਾਂ ਉਹਨਾਂ ਦੇ ਮੂਹਰੇ ਸਾਨੂੰ ਬਘਿਆੜਾਂ ਦੇ ਵੱਸ ਪਾ ਰਹੀਆਂ ਨੇ। ਤੇ ਸਾਡਾ ਫਰਜ਼ ਬਣਦਾ ਹੈ ਕਿ ਇਹਨਾਂ ਸ਼ਹੀਦੀਆਂ ਤੋਂ, ਇਹਨਾਂ ਕੁਰਬਾਨੀਆਂ ਤੋਂ, ਇਹਨਾਂ ਭੁੱਖ ਹੜਤਾਲਾਂ ਤੋਂ ਸੇਧ ਤੇ ਅਗਵਾਈ ਲੈ ਕੇ ਅਸੀਂ ਆਪਣੇ ਦੇਸ਼ ਦੀ ਰਾਖੀ ਕਰੀਏ। ਤੇ ਮੇਰੀ ਬੇਨਤੀ ਹੈ, Megh Raj Ralla YouTube channel ਨੂੰ ਸਬਸਕ੍ਰਾਈਬ ਕਰਕੇ ਮੈਨੂੰ ਆਪਦਾ ਦੋਸਤ ਵੀ ਬਣਾਇਓ, ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।